ਭਗਵਾਨ ਜੀ ਜਦੋਂ ਡੈਮ ਦੇ ਗੇਟ ਰੁੜ ਗਏ ਉਦੋਂ ਤੈਨੂੰ ਸਮਝ ਆਈਆ ਤੇ ਹੁਣ ਤੂੰ ਅਧਿਕਾਰੀਆਂ ਨੂੰ ਜਿਹੜਾ ਸਸਪੈਂਡ ਕਰਕੇ ਪੱਲਾ ਝਾੜ ਰਿਹਾ ਉਦੋਂ ਜਦੋਂ ਜਦੋਂ ਪਾਣੀ ਡੈਮ ਦੇ ਵਿੱਚ ਵੱਧ ਗਿਆ ਸੀ ਉਦੋਂ ਤੁਹਾਨੂੰ ਪਤਾ ਨਹੀਂ ਲੱਗਿਆ ਜਦੋਂ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਡੈਮ ਦੇ ਵਿੱਚ ਪਾਣੀ ਹੌਲੀ-ਹੌਲੀ ਰਿਲੀਜ਼ ਕਰਦੇ ਵੋ ਉਦੋਂ ਤੁਸੀਂ ਜਿਹੜੇ ਸੁੱਤੇ ਪਏ ਸੀ ਅਤੇ ਜਿਹੜਾ 4-4 ਦਿਨ ਤੁਸੀਂ ਗੈਸਟ ਹਾਊਸ ਦੇ ਵਿੱਚ ਆਉਂਦੇ ਸੀ ਅਤੇ ਇੱਥੇ ਸ਼ਰਾਬਾ ਪੀਂਦੇ ਸੀ ਉਦੋਂ ਤੁਹਾਨੂੰ ਪਤਾ ਨਹੀਂ ਲੱਗਿਆ ਤੁਸੀਂ ਕਰਨਾ ਕੀ ਚਾਹੁੰਦੇ ਹੋ ਤੇ ਕਿਸੇ ਹੋਰ ਦੀ ਜਿਹੜੀ ਗਲਤੀ ਹੈ ਤੁਹਾਡੀ ਗਲਤੀ ਤੁਸੀਂ ਅਫਸਰਾਂ ਦੇ ਉੱਤੇ ਝਾੜ ਕੇ ਪਰੇ ਹੋਗੇ ਜਦੋਂ ਤੁਸੀਂ ਕਹਿੰਦੇ ਸੀ ਕਿ ਅਸੀਂ ਪੰਜਾਬ ਦੇ ਪਾਣੀ ਦੇ ਰਾਖੇ ਆਂ ਉਦੋਂ ਤੁਸੀਂ ਕਹਿੰਦੇ ਸੀ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪਾਣੀ ਰਿਲੀਜ਼ ਨਹੀਂ ਕਰਨਾ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ ਅਸੀਂ ਦੂਜੀਆਂ ਸਟੇਟਾਂ ਨੂੰ ਪਾਣੀ ਨਹੀਂ ਦੇਣਾ ਤੇ ਅਸੀਂ ਪੰਜਾਬ ਲਈ ਪਾਣੀ ਰੱਖਣਾ ਇਹ ਸਭ ਵੱਡੀ ਮੂਰਖਤਾ ਹੈ ਕਿਉਂਕਿ ਪਾਣੀ ਜਿਹੜਾ ਉਹ ਪਿੱਛੋਂ ਵੱਡੀ ਮਾਤਰਾ ਦੇ ਵਿਚਾਰ ਰਿਹਾ ਸੀ ਤੁਸੀਂ ਰਿਲੀਜ਼ ਨਹੀਂ ਕਰਨ ਦਿੱਤਾ ਤੇ ਆਪਣੀ ਗਲਤੀ ਨੂੰ ਹੋਰ ਤੇ ਧੋਪਿਆ ਕੀ ਕਹਿਣਾ ਰਵਨੀਤ ਬਿੱਟੂ ਦਾ ਉਹ ਤੁਹਾਨੂੰ ਦਿਖਾਉਨੇ ਆ ਇਹ ਸਾਰੀਆਂ ਗੱਲਾਂ ਸਾਫ਼ ਹੋ ਗਈਆਂ ਜਿਹੜੀਆਂ ਬੜੇ ਦਿਨਾਂ ਦੀਆਂ ਗੱਲਾਂ ਸੀ ਕਰ ਰਹੇ ਸੀ ਪਰ આરોਪ ਲਾਉਣ ਦਾ ਕੋਈ ਫਾਇਦਾ ਨਹੀਂ ਸੀ ਜਿੱਨਾਂ ਚਿਰ ਇਹ ਸਚਾਈ ਮੂਰੇ ਨਹੀਂ ਆਉਂਦੀ ਸੀ ਅੱਜ ਰਣਜੀਤ ਸਾਗਰ ਡੈਮ ਜਿਹੜਾ ਉੱਤੋਂ ਮਾਧੋਪੁਰ ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਹੈ ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲਣ ਦੀ ਲੋੜ ਸੀ ਜਦੋਂ ਥੋੜਾ ਥੋੜਾ ਪਾਣੀ ਵੀ ਛੱਡਣਾ ਸੀ ਉਦੋਂ ਗੇਟ ਖੁੱਲੇ ਕੋਈ ਨਹੀਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜਾਊ ਤਾਂ ਫੇਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ ਕਦੇ ਉਹਨਾਂ ਦੇ ਨਾਟ ਕਦੇ ਬੋਲਟ ਕਦੇ ਉਹਨਾਂ ਦੀ ਮਸ਼ੀਨਰੀ ਨਾ ਫੇਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ ਤੋੜਨਾ ਤੇ ਉਹ ਜਦੋਂ ਤੋੜੇ ਤੋ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ ਤੇ ਭਗਵੰਤ ਮਾਨਸੇਆ ਗੱਲਾਂ ਬੜੀਆਂ ਬੜੀਆਂ ਹਮੇਸ਼ਾ ਸਕਿੱਟ ਹਮੇਸ਼ਾ ਚੁਟਕਲੇ ਝੂਠ ਇੱਕ ਹੋਰ ਤਿੰਨ ਗੱਲਾਂ ਇਹਦੀਆਂ ਦੇਖ ਲਿਓ ਜਦੋਂ ਭਗਵੰਤ ਮਾਨ ਪੱਗ ਨੂੰ ਐ ਕਰੂਗਾ ਜਦੋਂ ਇਹ ਐ ਕਰੂਗਾ ਜਦੋਂ ਐ ਕਰੂ ਇਹਦਾ ਮਤਲਬ ਇਹ ਤਮਾਸ਼ਪੇੜੀ ਤੇ ਝੂਠ ਬੋਲਣ ਲੱਗੇ ਆ ਅੱਜ ਸਾਰੇ ਕੋਰੇ ਇਹ ਉਸ ਵੇਲੇ ਛੁੱਟੀਆਂ ਕਿੱਥੇ ਮਨਾਉਂਦੇ ਸੀ ਸਾਰੇ ਮਹਿਕਮੇ ਜਿਹੜੇ ਆ ਜਿਹੜੇ ਅਫਸਰ ਨੇ ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ ਇਹਦੀ ਆਸਨਾ ਬਪਾਸਨਾ ਜੋ ਵੀ ਇਹ ਕਰਦਾ ਸੀ ਜਦੋਂ ਵੀ ਭਗਵੰਤ ਮਾਨ 4 ਦਿਨ 3 ਦਿਨ ਜਦੋਂ ਛੜੀ ਲਾਉਣੀ ਹੋਵੇ ਦੱਬ ਕੇ ਤੇ ਉਸ ਦਿਨ ਇਹ ਵੀ ਇਸ ਡੈਮਾਂ ਦੇ ਰੈਸਟੋਰੈਂਟ ਹੁੰਦਾ ਸੀ ਕੰਮ ਕੀਨੇ ਕਰਨਾ ਸੀ ਇਹ ਤਾਂ ਆਪ ਖੜੇ ਪਏ ਸੀ ਉੱਥੇ ਇਹਨਾਂ ਨੇ ਲੋਕਾਂ ਨੂੰ ਕੀ ਬਚਾਉਣਾ ਸੀ ਹੱਟ ਤੋਂ ਤੇ ਅੱਜ ਇਹ ਬਹੁਤ ਸ਼ਰਮਨਾਕ ਗੱਲ ਆ ਹੁਣ ਚਾਰ ਅਫਸਰਾਂ ਤੇ ਗੱਲ ਪਾਉਣ ਨਾਲ ਨਹੀਂ ਗੱਲ ਬਣਨੀ ਮਨਿਸਟਰ ਘੱਟੋ ਘੱਟ ਮਨਿਸਟਰ ਜਿਹੜਾ ਇਹ ਵਾਟਰ ਰਿਸੋਰਸ ਸੀ ਦਾ ਮਨਿਸਟਰ ਨੂੰ ਆਪ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਮਨਿਸਟਰ ਤੋਂ ਸਤੀਫਨ ਲੈ ਲੈਣਾ ਚਾਹੀਦਾ ਕਿਉਂਕਿ ਉਸ ਬੰਦੇ ਨੇ ਪੰਜਾਬ ਡੋਬਿਆ ਤੁਸੀਂ ਇੱਕ ਵੀ ਮੀਟਿੰਗ ਜੇ ਪਹਿਲਾਂ ਕੀਤੀ ਹੁੰਦੀ ਜਾਂ ਕੇ ਦੇਖਿਆ ਹੁੰਦਾ ਵੀ ਅਜਹਾਲ ਕੀ ਆ ਡੈਮਾ ਦਾ ਤੇ ਅੱਜ ਆ ਸਥਿਤੀ ਨਾ ਹੁੰਦੀ ਹਜੇ ਵੀ ਕਾਨੂੰ ਕਰਨੀ ਸੀ ਇਸ ਪਿੰਡ ਇਹਨੂੰ ਵੀ ਲੁਕੋ ਲੈਂਦੇ ਹਜੇ ਲੁਕਣੀ ਨਹੀਂ ਸੀ ਪਰ ਕੋਈ ਗੱਲ ਹਾਰੀ ਇਮੇਜਿੰਗ ਜਿਹੜੀ ਹੈ ਸੈਟਲਾਈਟ ਤੋਂ ਉੱਤੋਂ ਸਾਰੀਆਂ ਇਮੇਜਾਂ ਸਾਡੇ ਕੋਲ ਹੈਗੀਆਂ ਨੇ ਪਰ ਅਸੀਂ ਇਸ ਵੇਲੇ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ ਸੀ ਕਿਉਂਕਿ ਇਸ ਵੇਲੇ ਲੋਕਾਂ ਨੂੰ ਲੋੜਾ ਅਸੀਂ ਜੇ ਉਹ ਗੱਲਾਂ ਕਰਦੇ ਫਿਰ ਤੁਸੀਂ ਸੈਂਟਰ ਤੇ ਸਟੇਟ ਦੀਆਂ ਗੱਲਾਂ ਕਰਦੇ ਇਸ ਕਰ ਇਕਲੀ ਇਕਲੀ ਗੱਲ ਦੀ ਜਾਣਕਾਰੀ ਇਹ ਜੋ ਤੁਸੀਂ ਕੀਤਾ ਪਰ ਅੱਜ ਅੱਜ ਭਗਵੰਤ ਮਾਨਸਿਓਂ ਅੱਜ ਹੀ ਉਸ ਮਨਿਸਟਰ ਨੂੰ ਉਹਦੇ ਸਮਾਨ ਮੰਨ ਕੇ ਉਹਦਾ ਟਰੰਕ ਬਨ ਕੇ ਉਹਨੂੰ ਘਰ ਉਤਰੋ ਜੇ ਉਹਨੂੰ ਨਹੀਂ ਤੋਰਨਾ ਤਾਂ ਫਿਰ ਤੁਸੀਂ ਘਰੇ ਜਾਓ